ਹਾਂਜੀ, ਅੱਜ ਅਸੀਂ ਬਣਾ ਰਹੇ ਹਾਂ ਭਰਵੇਂ ਕਰੇਲੇ। ਇਹਦੇ ਚੋਂ ਬੀ ਕੱਢਤੇ ਨੇਗੇ ਤੇ ਇਹ ਬਣਾ ਲਿਆ ਇਹਦਾ ਮਸਾਲਾ। ਮਸਾਲਾ ਹੁਣ ਇਹਦੇ ਵਿੱਚ ਭਰਾਂਗੇ, ਵਿੱਚ ਭਰ ਕੇ ਫਿਰ ਇਹਨੂੰ ਤਲ ਕੇ ਦਿਖਾਵਾਂਗੇ ਤੇ ਤਲ ਕੇ ਫਿਰ ਇਹਨਾਂ ਨੂੰ ਕੜਾਹੀ ਦੇ ਵਿੱਚ ਪਾ ਕੇ ਮਸਾਲਾ ਭਰਾਂਗੇ ਪਹਿਲਾਂ ਇਹਦੇ ਵਿੱਚ। ਹਾਂਜੀ, ਹੁਣ ਅਸੀਂ ਜਿਹੜੇ ਕਰੇਲੇ ਹੈਗੇ ਨੇਗੇ ਭਰ ਲਏ ਨੇਗੇ ਸਾਰੇ ਤੇ ਮਸਾਲਾ ਇਹਨਾਂ 'ਚ ਭਰ ਲਿਆ ਹੈਗਾ ਤੇ ਹੁਣ ਇਹਨੂੰ ਵਾਰੀ ਹੈਗੀ ਤਲਣ ਦੀ। ਹੁਣ ਪਹਿਲਾਂ ਅੱਗ ਮਚਾਉਂਦੇ ਹਾਂ ਅੰਗੀਠੀ 'ਚ। ਇਹ ਆਪਾਂ ਹੁਣ ਪਾਥੀਆਂ ਚੱਕ ਲਿਆਏ ਆਂਗੇ ਤੇ ਅੱਗ ਬਾਲ ਲਈ ਆ। ਵੈਸੇ ਅੰਗੀਠੀ ਨੂੰ ਇਗਨੋਰ ਕਰਦੇ, ਇਹਨੂੰ ਮਿੱਟੀ ਲਾਉਣ ਵਾਲੀ ਹੈ ਤੇ ਲੇਟ ਹੋ ਗਏ ਥੋੜ੍ਹਾ ਜਿਹਾ। ਹੁਣ ਇਹਦੇ ਉੱਪਰ ਆਪਾਂ ਕੜਾਹੀਆ ਰੱਖਾਂਗੇ ਸਾਫ਼ ਕਰਕੇ ਧੋ ਕੇ ਤੇ ਫਿਰ ਤਲਦੇ ਹਾਂ ਕਰੇਲਿਆਂ ਨੂੰ। ਵੈਸੇ ਅੱਜ ਕੱਲ੍ਹ ਸਾਰੇ ਗੈਸ 'ਤੇ ਬਣਾਉਂਦੇ ਹੈਗੇ ਸਾਰਾ ਕੁਛ ਤੇ ਮੈਨੂੰ ਸ਼ੌਂਕ ਹੈ ਚੁੱਲ੍ਹੇ ਦਾ, ਸੋ ਮੇਰੀ ਇਹ ਅੰਗੀਠੀ ਬਣਾਈ ਹੋਈ ਹੈ ਤੇ ਮੈਂ ਇਸੇ ਅੰਗੀਠੀ 'ਤੇ ਹੀ ਬਣਾਉਂਦੀ ਹਾਂ ਰੋਟੀ ਪਾਣੀ ਸਾਰਾ ਕੁਛ। ਚਲੋ ਕਰਦੇ ਹਾਂ ਸ਼ੁਰੂ ਕਰੇਲਿਆਂ ਦਾ ਟਰੀਟਮੈਂਟ। ਹਾਂਜੀ, ਹੁਣ ਇਹਦੇ ਵਿੱਚ ਤੇਲ ਪਾਤਾ ਤੇ ਤੇਲ ਜਿਹੜਾ ਕੀ ਹੈ ਗਰਮ ਹੋ ਚੁੱਕਿਆ ਤੇ ਹੁਣ ਅਸੀਂ ਇੱਕ ਇੱਕ ਕਰਕੇ ਇਹਦੇ ਵਿੱਚ ਸਿੱਟਾਂਗੇ ਭਰਵੇਂ ਕਰੇਲੇ। ਹਾਂਜੀ, ਮਾਮਾ ਖੇਤ ਗਿਆ। ਹਲੇ ਥੋੜ੍ਹਾ ਜਿਹਾ ਤੇਲ ਘੱਟ ਗਰਮ ਹੈਗਾ ਤੇ ਅੱਗ ਨੂੰ ਹੋਰ ਤੇਜ਼ ਕਰ ਦਿੰਦੇ ਆ। ਹਾਂਜੀ, ਤੇਲ ਹੋ ਗਿਆ ਗਰਮ ਤੇ ਆਪਾਂ ਇਹਦੇ ਵਿੱਚ ਪਾ ਕੇ ਦੇਖਿਆ ਹੁਣ ਇੱਕ ਕਰੇਲਾ ਤੇ ਹੁਣ ਇਹ ਬਣਨ ਜਾ ਰਹੇ ਨੇ ਭਰਵੇਂ ਕਰੇਲੇ। ਤੇ ਇਹਦੇ ਵਿੱਚ ਇਸ ਤਰ੍ਹਾਂ ਆਪਾਂ ਸੁੱਟ ਦਾਂਗੇ। ਥੋੜ੍ਹਾ ਜਿਹਾ ਧਿਆਨ ਨਾਲ ਹੱਥ ਨਾ ਜਲ ਜੇ ਕਿਉਂਕਿ ਤੇਲ ਬਹੁਤ ਗਰਮ ਹੋ ਗਿਆ। ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਹਲਕਾ ਹਲਕਾ ਸੇਕ ਤੇ ਚੱਲਣ ਦੇਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਤਲਣਾ ਗਾ। ਕਈ ਤਾਂ ਧਾਗੇ ਵੀ ਵਲੇਟ ਦਿੰਦੇ ਹੁੰਦੇ ਹੈਗੇ, ਪਰ ਇਹ ਬਿਨਾਂ ਧਾਗਿਆਂ ਤੋਂ ਹੈਗਾ। ਤੇ ਇਹ ਬਣ ਰਿਹਾ ਭਰਵੇਂ ਕਰੇਲੇ ਤੇ ਜਦੋਂ ਬਣ ਗਏ ਇਹ ਫਿਰ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੇ ਬਣਦੇ ਆ। ਵੈਸੇ ਗੈਸ ਨਾਲੋਂ ਜ਼ਿਆਦਾ ਚੁੱਲ੍ਹੇ ਦੀ ਦਾਲ ਸਬਜ਼ੀ ਬਹੁਤ ਸਵਾਦ ਲੱਗਦੀ ਹੈ, ਕਿਉਂਕਿ ਗੈਸ ਸਾਡੇ ਸਿਰਫ ਚਾਹ ਵਾਸਤੇ ਤੇ ਆਏ ਗਏ ਵਾਸਤੇ, ਬਾਕੀ ਸਾਰਾ ਕੁਛ ਚੁੱਲ੍ਹੇ 'ਤੇ, ਅੰਗੀਠੀ 'ਤੇ। ਦੇਖੋ ਇਹਨਾਂ ਦਾ ਰੰਗ ਬਣ ਰਿਹਾ ਬਰਾਊਨ ਬਰਾਊਨ ਜਿਹਾ, ਕਿਉਂਕਿ ਅੱਗ ਤੇਜ਼ ਹੈਗੀ। ਤੇ ਜਦੋਂ ਤੁਹਾਨੂੰ ਬਣ ਗਏ ਉਹ ਦਿਖਾਵਾਂਗੇ। ਹੁਣ ਮਿਲਦੇ ਛੋਟੇ ਬ੍ਰੇਕ ਤੋਂ ਬਾਅਦ। ਹਾਂਜੀ, ਇਹ ਸਾਡੇ ਕਰੇਲੇ ਭਰ ਕੇ, ਭਰਵੇਂ ਕਰੇਲੇ ਤਿਆਰ ਨੇਗੇ। ਬਸ ਇੱਕ ਪੂਰ ਹੋਰ ਰਹਿ ਗਿਆ ਗਾ ਤੇ ਰੈਡੀ ਹੋ ਗਏ ਨੇਗੇ।
ਖਾਣ 'ਚ ਵੀ ਬਹੁਤ ਟੇਸਟੀ ਨੇ, ਮੈਂ ਖਾ ਕੇ ਵੀ ਦੇਖ ਲਿਆ ਕਿਉਂਕਿ ਮੇਰੇ ਫੇਵਰੇਟ ਨੇਗੇ। ਤੇ ਬਸ ਥੋੜ੍ਹੇ ਜਿਹੇ ਰਹਿ ਗਏ ਨੇਗੇ। ਇਹ ਬਣਦੇ ਆ ਇੱਦਾਂ, ਵੈਸੇ ਸਾਰੇ ਬਣਾਉਂਦੇ ਐਵੇਂ, ਕੋਈ ਪਹਿਲਾਂ ਮਸਾਲਾ ਭੁੰਨ ਲੈਂਦਾ। ਵੈਸੇ ਮੈਂ ਪਹਿਲਾਂ ਮਸਾਲਾ ਭੁੰਨ ਕੇ ਫਿਰ ਬਣਾਉਂਦੀ ਹੁੰਦੀ ਹਾਂ, ਪਰ ਅੱਜ ਮੈਂ ਇੱਦਾਂ ਹੀ ਬਣਾਏ ਤੇ ਬਿਨਾਂ ਧਾਗੇ ਦੇ ਕਵਰ ਕੀਤੇ ਹੋਏ ਤੇ ਬਹੁਤ ਟੇਸਟੀ ਬਣੇ ਨੇਗੇ। ਸਾਰਿਆਂ ਨੇ ਟਰਾਈ ਜ਼ਰੂਰ ਕਰਿਓ। Thank you.